ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਜੋ ਪੁਰਾਣੇ ਬੁੱਲ ਸੀ ਨਾ, ਉਹ ਬਹੁਤ ਹੀ ਜ਼ਿਆਦਾ ਆਪਣੇ ਬੱਚਿਆਂ ਦੇ ਵਿੱਚ ਡੋਮੀਨੇਟ ਕਰਦੇ ਸੀ। ਅੱਜ ਤੁਹਾਨੂੰ ਉਸੇ ਬੁੱਲ ਦੀ ਝੋਟੀ ਦਿਖਾ ਰਿਹਾ ਜੋ ਕਿ ST736 ਸੀ ਜੀ, ਜੋ ਮੇਰੇ ਘਰ ਵਿੱਚ ਵੀ ਬੱਚਾ ਪੈਦਾ ਹੋਇਆ ਸੀ। ਇੱਕ ਆਹ ਦੇਖੋ ਜੀ, ਤੁਹਾਨੂੰ ਉਹਦੀ ਮਾਂ ਦਿਖਾ ਰਹੇ ਹਾਂ, ਬਿਲਕੁਲ ਜੈਡ ਬਲੈਕ ਆ ਤੇ ਪੂਰੀ ਦਿਖਾ ਰਹੇ ਹਾਂ ਜੀ ਉਹਦੀ ਮਾਂ ਦੀ ਵੀਡੀਓ ਵੀ ਤੁਹਾਨੂੰ। ਦੇਖੋ ਆ ਤਾਂ ਉਹ ਇਹਦਾ ਪਿੱਠ ਪੁੜਾ ਦੇਖੋ ਕਿਵੇਂ ਢਲਵਾਂ ਗਾ। ਤੇ ਜਿਹੜਾ ST736 ਸੀ, ਉਹਦੀ ਕੱਟੀ ਆ ਖੜੀ ਹੈ ਜੀ, 11 ਮਹੀਨਿਆਂ ਦੀ ਆ। ਦੇਖੋ ਜੀ, ਤੁਸੀਂ ਧਿਆਨ ਨਾਲ ਦੇਖੋ, ਪੂਛ ਜ਼ਰੂਰ ਇਹਦੀ ਜੀ ਚਿੱਟੀ ਆਉਂਦੀ ਆ 4 ਤੋਂ 5 ਇੰਚ। ਪਿੱਠ ਪੁੜੇ ਦੀ ਦੇਖੋ ਜੀ, ਹਲੇ 10 ਮਹੀਨਿਆਂ ਦੀ ਕੱਟੀ ਆ। ਬਾਈ ਨੇ ਸਾਂਭ ਸੰਭਾਲ ਵੀ ਉਨੀ ਕਰੀ ਹੋਈ ਆ। ਜੇ ਤਕਰੀਬਨ ਅੱਜ ਬਾਈ ਨੇ ਫੁੱਲ ਫੀਡ ਖੁਰਾਕ ਦੇ ਕੇ ਪਾਲਣੀ ਹੁੰਦੀ ਤਾਂ ਝੋਟੀ ਦੀ ਹਾਈਟ ਦੁੱਗਣੀ ਪੈਦਾ ਹੋ ਸਕਦੀ ਸੀ। ਬਾਈ ਜੀ ਨਾਲ ਵੀ ਮੁਲਾਕਾਤ ਕਰਾਵਾਂਗੇ। ਆ ਜਾ ਬਾਈ। ਬਾਈ kulveer Singh, ਪਿੰਡ ਖਾਰਾ। ਹਾਂ ਬਾਈ ਜੀ, ਸਤਿ ਸ੍ਰੀ ਅਕਾਲ।
ਸਹੀ ਗੱਲ ਜੀ।
ਬਾਈ ਜੀ, ਤੁਸੀਂ ਇਹ ਦੱਸੋ ਵੀ ਜਦੋਂ ST736 ਦਾ ਸੀਮਨ ਲਾਇਆ ਸੀ ਤੇ ਹੁਣ ਤੁਹਾਨੂੰ ਇਹਦੇ ਉੱਤੇ ਕੀ ਉਮੀਦ ਆਈ ਹੈ ਜੀ?
ਬਹੁਤ ਸਹੀ ਹੈ ਜੀ ਰਿਜ਼ਲਟ, ਮੱਝ ਨਾਲੋਂ ਫਰਕ ਹੈ ਜੀ।
ਅੱਛਾ ਜੀ।
ਚੱਡੇ ਚੁੱਡੇ ਦੀ ਬਣਾਵਟ ਬਹੁਤ ਸਹੀ ਹੈ ਜੀ।
ਅੱਛਾ ਜੀ।
ਸੁਨੱਖਾਪਣ ਦੇਖੋ ਜੀ ਕਿੰਨਾ ਜ਼ਿਆਦਾ ਆ।
ਹਾਂਜੀ।
ਬਹੁਤ ਅੱਛੀ ਹੈ ਜੀ।
ਤੁਸੀਂ ਇੰਨਾ ਕੁ ਦੇਖ ਸਕਦੇ ਹੋ, ਦੇਖੋ ਬੁੱਲ ਨੇ ਕਿੰਨੀ ਜ਼ਿਆਦਾ ਡੋਮੀਨੇਟ ਕੀਤੀ ਆ। ਮਾਂ ਦਾ ਚਿਹਰਾ ਦੇਖ ਲਓ ਤੇ ਧੀ ਦਾ ਚਿਹਰਾ ਦੇਖੋ। ਤਾਂ ਇਸੇ ਕਰਕੇ ਬਾਈ ਜੀ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਨਾ ਗਾ ਵੀ ਸੀਮਨ ਉਹ ਯੂਜ਼ ਕਰੋ ਜਿਹੜਾ ਬੁੱਲ ਆਪਣੇ ਉੱਤੇ ਜ਼ਿਆਦਾ ਬੱਚੇ ਲੈ ਕੇ ਜਾਂਦਾ ਗਾ, ਤੇ ਨਾ ਕਿ ਤੁਸੀਂ ਨੰਬਰਾਂ ਵੱਲ ਦੌੜਿਆ ਕਰੋ, ਨਾ ਜ਼ਿਆਦਾ ਦੁੱਧ ਵਾਲੇ ਬੁੱਲਾਂ ਵੱਲ ਦੌੜਿਆ ਕਰੋ। ਸਿਰਫ ਆਉਣ ਵਾਲੇ ਸਮੇਂ ਦੇ ਵਿੱਚ ਸੁਨੱਖਾਪਣ, ਬਿਊਟੀ ਜਿਹਨੂੰ ਕਹਿ ਦਿੰਦੇ ਆਪਾਂ, ਤੇ ਚੱਡੇ ਲੇਵੇ ਦੀ ਬਣਤਰ ਸਹੀ ਹੋਵੇ ਤਾਂ ਇੱਕ ਕਿਸਾਨ ਨੂੰ ਆਪਣਾ ਪਸ਼ੂ ਸੇਲ ਪਰਚੇਜ ਕਰਨ ਵਾਸਤੇ ਬਹੁਤ ਮਦਦ ਕਰਦਾ ਗਾ। ਜੇ ਇਹੀ ਇਹਦੀ ਮਾਂ ਦੇਖੇ ਤਾਂ ਇਹਦੀ ਮਾਂ ਨੂੰ ਦੇਖ ਕੇ ਤਾਂ ਇਸ ਕੱਟੀ ਨੇ ਚਾਰ ਚੰਨ ਲਾਏ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਸੁੱਖ ਰੱਖੇ, ਵੀਰ ਦੀਆਂ ਉਮੀਦਾਂ ਉੱਤੇ ਖਰੀ ਉਤਰੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।